ਹਾਂਜੀ।
ਹਾਂਜੀ। ਸਬਜ਼ੀ ਠੰਡੀ।
ਸਬਜ਼ੀ ਗਰਮ ਕਰਨੀ ਸਬਜ਼ੀ ਠੰਡੀ।
ਹੂੰ।
ਹਾਂਜੀ। ਅੱਜ ਭਾਂਡੇ ਮਾਂਜ ਲਾ ਨਾਲ। ਹੈ ਫਤਿਹ?
ਹੂੰ।
ਕੀ ਹੂੰ? ਲੋਲੀਪੌਪ ਮਿਲ ਗਿਆ ਸ਼ੁਕਰ ਹੈ। ਥੋੜੀ ਦੇਰ ਮੂੰਹ ਬੰਦ ਰਹੂਗਾ ਹਨਾ ਫਤਿਹ?
ਹੂੰ।
ਮੈਂ ਵੀ ਕਹਿਣ ਲੱਗੀ ਹਾਂ।
ਹੋਰ?
ਅਗਲੀ ਆਈ ਹੋਈ ਹੈ ਜਾਂਦਾ ਬੱਚਾ।
ਟੈਂਕੀ ਖਾਲੀ ਹੋ ਗਈ ਪਰਨੀਤ।
ਹੂੰ ਕੀ ਕਰ ਰਹੇ ਹੋ?
ਮੈਂ ਕੰਮ ਕਰ ਰਿਹਾ ਯਾਰ। ਮੈਂ ਕੰਮ ਕਰ ਰਿਹਾ। ਆਪਾਂ ਕੀ ਕਰ ਰਹੇ? ਮੈਂ ਬਿਸਤਰੇ ਝਾੜ ਰਿਹਾ।
ਕੁਛ ਨਹੀਂ ਕਰ ਰਹੇ। ਮੈਂ ਉਹਨਾਂ ਦਾ ਕਿਹਾ।
ਤੂੰ ਮੈਨੂੰ ਤੇਰੇ ਕੋਲ ਸਾਫ ਨੇ ਇਹ। ਮੈਂ ਕੋਈ ਨਾ ਮੈਂ ਕਿਹਾ ਤੈਨੂੰ ਹੁਣ ਦੇਗੀ ਤਾਂ ਕਹੀ ਆ ਮੈਂ।
ਕੁਛ ਬੋਲੋ ਫਿਰ ਮੈਂ ਨਹੀਂ ਤਾਂ ਬੰਦ ਕਰ ਦੇਣਾ ਫਿਰ ਤੁਸੀਂ ਮੈਨੂੰ।
ਲਓ ਜੀ ਅਸੀਂ ਆਹ ਸਬਜ਼ੀ ਸੇਰ ਵਾਸਤੇ ਕੱਟ ਕੇ ਰੱਖ ਦਿੱਤੀ ਹੈ ਤੋਰੀਆਂ ਦੀ। ਤੇ ਹੁਣ ਅਸੀਂ ਬਣਾਏ ਸੀਗੇ ਚੌਲ ਕਿਉਂਕਿ ਸਾਡੀ ਛੋਲਿਆਂ ਦੀ ਸਬਜ਼ੀ ਪਈ ਸੀ। ਤੇ ਹੁਣ ਅਸੀਂ ਲੱਗੇ ਆ ਕੱਪੜੇ ਪ੍ਰੈਸ ਕਰਨ।
ਮੰਮਾ।
ਹੈ? ਮੋਟਰ ਚਲਾਤੀ ਪਰਨੀਤ?
ਚੌਲਾਂ ਚ ਕਾਲੀ ਮਿਰਚ ਪਾਣੀ ਸੀ ਪਾਈ ਸੀ ਪਾਇਆ ਕਰ ਚੌਲਾਂ ਚ ਕਾਲੀ
ਨਾ ਕਾਲੀ ਮਿਰਚ ਪਾਣੀ ਭੁੱਲ ਗਈ। ਇੰਨਾ ਸ਼ੁਕਰ ਕਰ ਮਟਰ ਪਾ ਤੇ ਮੈਂ ਤੇ ਮਟਰ ਪਾਣੇ
ਤੋਰੀਆਂ ਚ ਵੀ ਕਾਲੀ ਮਿਰਚ ਕੱਦੂ ਚ ਵੀ।
ਮਟਰ ਪਾਣੇ ਭੁੱਲ ਚੱਲੀ ਹਾਂ।
ਪਤਾ ਬੈ ਬਾਦੀ ਵਾਸਤੇ ਚੰਗੀ ਹੁੰਦੀ ਕਹਿੰਦੇ।
ਸਬਜ਼ੀ ਆਹ ਸਾਰੀਆਂ ਹੀ ਪਾ ਲਿਓ ਹੁਣ। ਸਬਜ਼ੀ ਤਾਂ ਕਿਸੇ ਨੇ ਨੀ ਨਿਆਣਿਆਂ ਵੀ ਨਹੀਂ ਲਈ। ਆਹ ਲੱਸੀ ਮਿੱਠੀ ਲਿਆਂਦੀ ਆ।
ਹੂੰ ਦੇ ਦੇ ਸਾਰੇ ਪੀ ਓਏ।
ਖੜ ਜਾ ਮੈਂ ਵਾਸ਼ ਕਰਾਂ ਪਹਿਲਾਂ ਸਾਰੇ ਪੈਕਟ।
ਮੰਮਾ ਅਸੀਂ ਅੱਜ ਨਹੀਂ ਪੀਣੀ।
ਹਾਂਜੀ ਕਿਉਂ ਨਹੀਂ ਪੀਣੀ? ਕੀ ਹੋ ਰਿਹਾ ਤੈਨੂੰ?
ਅੱਜ ਨਹੀਂ।
ਅਮਨ ਤੂੰ ਲੋਲੀਪੌਪ ਕੀ ਲਿਆ ਦੇ ਤੂੰ ਤਾਂ ਸੋਚੀ ਪਾ ਤੇ ਸੱਚੀ।
ਹੂੰ
ਹੋਰ ਉਹ ਸੋਚੀ। ਮੂੰਹ 'ਚ ਪਾ ਕੇ ਕੁਝ ਨਹੀਂ ਬੋਲ ਰਿਹਾ ਹੈਗਾ ਚੁੱਪ।
ਪਾਣੀ ਨਹੀਂ ਆ ਰਿਹਾ। ਪਾਣੀ ਦੇਖ ਰਿਹਾ ਸੀ ਮੈਂ ਵੀ ਆ ਕਿਵੇਂ।
ਵਧੀਆ ਮੂੰਹ ਬੰਦ ਇਹਨਾਂ ਦੇ।
ਹਾਂ ਸਹੀ ਗੱਲ ਹੈ ਵਧੀਆ ਮੂੰਹ ਬੰਦ ਹੈ ਹਾਂ।
ਗਰਮੀ ਚ ਬੰਦ ਰਹਿਣਗੇ ਹੈ।
ਜਾਂ ਰੋਜ਼ ਹੀ ਲਿਆਇਆ ਕਰੋ।
ਕਰਕੇ ਖਾਸ ਕਰਕੇ ਫਤਿਹ ਦਾ।
ਫਤਿਹ ਨੂੰ ਤਾਂ ਸਹੀ ਗੱਲ ਹੈ ਫਤਿਹ ਵਾਸਤੇ ਤਾਂ ਭਾਜੀ ਪੂਰਾ ਪੈਕਟ ਲਿਆ ਕੇ ਰੱਖ ਦੋ।
ਅੱਛਾ।
ਬੰਦਾ ਸ਼ਾਂਤੀ ਉਦੋਂ ਦੀ ਹੋਈ ਪਈ ਲੋਲੀਪੌਪ ਤੇ ਲੱਗਿਆ ਹੋਇਆ ਬਸ।
ਜਦੋਂ ਦਾ ਹੋ ਗਿਆ ਉਹਦੇ ਨੂੰ ਕਹਾਂ ਵੀ ਲੈ ਲੋਲੀਪੌਪ ਖਾ ਲੈ ਮੇਰਾ ਪੁੱਤ।
ਹਾਂ ਲੈ ਲੋਲੀਪੌਪ ਖਾ ਲੈ ਫਤਿਹ। ਹਨਾ?
ਬਚਪਨ ਦੇ ਖਾਦੇ ਨਹੀਂ ਹੁਣ ਖਵਾਓ ਇਹਨੂੰ।
ਹਾਂ।
ਅੰਦਰ ਬੈਠੇ ਤਾਂ ਕੱਪੜੇ ਪਏ ਰੋਟੀ ਕਿੱਥੇ ਖਾਣੀ ਬਹਿ ਕੇ।
ਮੈਂ ਸਾਰੇ ਸਾਫ਼ ਕਰਤੇ
ਉਹ ਵੈਰੀ
ਕੱਪੜੇ ਸਾਈਡ ਤੇ ਕਰ ਦੇਖ।
ਐਂਡ ਉੱਤੇ ਰਿਪੋਰਟ ਕਰਤਾ ਕਮਰਾ।
ਛੇਤੀ ਕਰੋ ਵੀਡੀਓ ਸ਼ੂਟ ਕਰਨੀ ਹੈ।
ਛੇਤੀ ਆਉਂਗੇ ਫੇਰ ਹੀ ਕਰਾਂਗੇ ਨਾ।
ਪਹਿਲਾਂ ਵੀਡੀਓ ਸ਼ੂਟ ਕਰ ਲਓ ਰੋਟੀ ਬਾਅਦ ਚ ਖਾ ਲਿਓ। ਤੁਸੀਂ ਪਹੁੰਚੋ ਪ੍ਰਧਾਨ ਸਾਹਿਬ ਆਪਣੇ ਬੈਗ ਬੂਗ ਲੈ ਕੇ ਉੱਧਰ। ਬਣਿਆ ਫਿਰਦਾ ਅੱਜ ਵੱਡਾ ਪਲੇਅਰ ਲਓ ਜੀ ਜਿਹੜਾ ਆਪਾਂ ਨੇ ਤੀਆਂ ਤੇ ਸੂਟ ਪਾਇਆ ਸੀ ਉਹਦਾ ਆਰਡਰ ਆ ਚੁੱਕਿਆ ਸਾਨੂੰ। ਕਿਉਂਕਿ ਸੂਟ ਸੱਚੀ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀ ਹਨਾ।
ਮੇਰੇ ਵਾਲਾ ਮੇਰੇ ਡਿਜ਼ਾਈਨ ਦਾ ਆਰਡਰ ਆਇਆ ਤੇ ਸੋਨੂ ਵਾਲੇ ਤਿੰਨ ਚਾਰ ਬਣ ਹੀ ਗਏ।
ਹੂੰ। ਅੱਛਾ ਜੀ ਬੱਲੇ।
ਹੋਰ ਆ ਇੱਕ ਜਿਹੜਾ ਰਾਤ ਗਿਆ ਪੀਲਾ ਬਣ ਕੇ ਦੇਖਿਆ ਤੇ ਇੱਕ ਆ ਰਸਤੇ ਬਣਿਆ ਇੱਕ ਬਣਦਾ ਪਿਆ ਮਹਿੰਦੀ ਕਲਰ ਤੇ।
ਹਾਂ ਜਿਹੜਾ ਇੱਕ ਰਸਟ ਤੇ ਬਣਿਆ ਹਾਂ ਇੱਕ ਬਣਦਾ ਪਿਆ ਹੈ।
ਤੇ ਮੇਰੇ ਵਾਲਾ ਡਿਜ਼ਾਈਨ ਸੋਨੂ ਵਾਲੇ ਸੂਟ ਦੇ ਉੱਪਰ ਕਰਨਾ ਕਲਰ ਦੇ ਉੱਤੇ ਕਰਨਾ।
ਬੱਲੇ।
ਹੂੰ ਇੱਕ ਮੇਰਾ ਡਿਜ਼ਾਈਨ ਰੈੱਡ ਕਲਰ ਦੇ ਉੱਪਰ ਕਰਨਾ।
ਦੇਖੋ ਜੀ। ਰੈੱਡ ਕਲਰ ਦੇ ਉੱਪਰ ਹੈ।
ਹੂੰ
ਸੂਟ ਵੈਸੇ ਵਧੀਆ ਬਣੇ ਸੀਗੇ ਆਪਣੇ ਸਾਰੇ ਹੀ। ਤੇ ਦੇਖ ਲਓ ਤੁਹਾਡੇ ਸਾਹਮਣੇ ਮਤਲਬ ਘੱਟੋ ਘੱਟ 8-10 ਸੂਟ ਫਿਰ ਆਪਣੇ ਰੈਡੀ ਹੋ ਗਏ ਹਨਾ ਸਾਰੇ ਡਿਜ਼ਾਈਨ ਮਿਕਸ ਕਰਕੇ।
ਹਾਂ ਆ ਹੁਣੇ ਹੁਣੇ ਇੱਕ ਆਰਡਰ ਆਇਆ ਕਹਿੰਦੀ ਦੀਦੀ ਮੈਂ ਹੁਣੇ ਤੁਹਾਡੀ ਵੀਡੀਓ ਦੇਖਣ ਦੀ ਗਗਨ ਨੇ ਜਿਹੜਾ ਸੂਟ ਪਾਇਆ ਸੇਮ ਹੀ ਚਾਹੀਦਾ ਮੈਨੂੰ।
ਅੱਛਾ।
ਹਮ, ਦੀਦੀ ਆਪਾਂ ਕਦ ਲਈ ਬੈਠੇ ਆ ਆਪਾਂ ਕਲਰ ਸਾਰਾ ਕੁਝ ਸੇਮ ਆ।
ਤੇ ਕਲਰ ਵੀ? ਅੱਛਾ ਸਾਰਾ ਕੁਝ ਹੀ ਸੇਮ ਚਲੋ ਜੀ।
ਹੋਰ?
ਚਲੋ ਜੀ ਬੱਚੇ ਆਉਣ ਵਾਲੇ ਨੇ ਪਹਿਲਾਂ ਆਪਾਂ ਉਹਨਾਂ ਨੂੰ ਪਿਕ ਕਰੀਏ ਤੇ ਆਉਂਦਿਆਂ ਹੀ ਮੈਂ ਉਹਨਾਂ ਨੂੰ ਸਿਰਫ ਦੇ ਕੇ ਦੁੱਧ ਚਾਣੀ ਚਾਹ ਚੂਹ ਤੇ ਪਿਆਸ ਸਵਾ ਦੇਣਾ ਬਸ ਕਿਉਂਕਿ ਰਾਤੀ ਸਾਡੀ ਹੈ?
ਉਹ ਰਾਤ ਸੁੱਤੇ ਨਹੀਂ ਹੈਗੇ। ਰਾਤ ਕੋਈ ਨਹੀਂ ਤਾਂ ਚੱਕਰ ਆਈ ਯਾਰ ਸਿਰ ਘੁੰਮੀ ਯਾਰ।
ਹੋਰ ਸੱਚੀ ਰਾਤੀ ਲਾਈਟ ਸਾਡੀ ਖਰਾਬ ਹੋ ਗਈ ਸੀਗੀ ਮੀਂਹ ਕਰਕੇ ਤੇ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ ਚੰਗੀ ਤਰ੍ਹਾਂ ਤੇ ਫਤਿਹ ਪਤਾ ਤੇ ਸਵੇਰੇ ਸਵੇਰੇ ਨਾ ਉੱਠ ਕੇ ਮੇਰੇ ਪਿੱਛੇ ਹੀ ਆ ਗਿਆ ਵਾਸ਼ਰੂਮ 'ਚ ਕਹਿੰਦਾ ਮੰਮਾ ਮੈਂ ਕਿਹਾ ਹਾਂਜੀ ਕਹਿੰਦਾ ਦਿਲ ਜਿਹਾ ਨਹੀਂ ਕਰ ਰਿਹਾ ਸਕੂਲ ਜਾਣ ਨੂੰ।
ਉਹ ਰਾਤ ਭੇਜਣੇ ਨਹੀਂ ਇਹਨੂੰ ਵਿਚਾਰੇ ਉਹ।
ਨਹੀਂ ਪਰ ਕੱਲ੍ਹ ਵੀ ਨਹੀਂ ਸੀ ਗਏ ਹੈਗੇ ਤੇ ਫਿਰ ਉਹਨਾਂ ਦੀਆਂ ਛੁੱਟੀਆਂ ਜ਼ਿਆਦਾ ਹੋ ਜਾਣੀਆਂ ਹੁਣ ਵੈਸੇ ਵੀ ਛੁੱਟੀਆਂ ਬਹੁਤ ਆ ਰਹੀਆਂ ਨੇ। ਆ ਹੁਣ ਮੰਡੇ ਦੀ ਫੇਰ ਆ ਜਾਣੀ ਹੈ ਜਨਮ ਅਸ਼ਟਮੀ ਹੈ ਤੇ ਸਾਰਿਆਂ ਨੂੰ ਬਹੁਤ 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 ਵਧਾਈਆਂ ਜਨਮ ਅਸ਼ਟਮੀ ਦੀਆਂ ਮੈਂ ਐਡਵਾਂਸ 'ਚ ਹੀ ਦੇ ਦਿੰਦੀ ਹਾਂ ਠੀਕ ਹੈ। ਤੇ ਮੈਂ ਸੌਣ ਲੱਗੀ ਸੀਗੀ ਪਹਿਲਾਂ ਪਰ ਮੈਂ ਫਿਰ ਫਤਿਹ ਹੋਰਾਂ ਨੂੰ ਮੈਂ ਕਿਹਾ ਪਹਿਲਾਂ ਪਿਕ ਕਰ ਹੀ ਲਵਾਂ ਬਸ ਉਹ ਆਉਣ ਹੀ ਵਾਲੇ ਨੇ। 2:57 ਹੋ ਗਏ ਨੇ। ਤੇ ਚਲੋ ਜੀ ਪਹਿਲਾਂ ਆਪਾਂ ਉਹਨਾਂ ਨੂੰ ਪਿਕ ਕਰੀਏ। ਟਿੰਡੜੀਆ ਮੇਰੀਆ ਹੈਲੋ ਫਤਿਹ ਆ ਕੀ ਯਾਰ ਆ ਗੱਲ ਗਲਤ ਆ ਵੀਰਾ ਹਰ ਵਾਰੀ ਕਰਦਾ ਹੈਲੋ।
ਹੈਲੋ ਹੈਲੋ
ਮੇਰੀ ਜਾਨ ਆ ਗਈ ਮੇਰੀ ਲੋਨਕਾਂ ਆ ਗਈਆਂ ਲੋਨਕਾਂ ਆ ਗਈਆਂ ਲੋਨਕਾਂ ਆ ਗਈ।
ਆ ਗਈ ਆ ਗਈ ਆਪਣੀ ਲਾਈਟ ਨੂੰ
ਹਾਂ ਹਾਂ ਪਨੀਰ ਗੇਟ ਬੰਦ ਕਰਦੀ ਪੁੱਤਰੀ। ਹੁਣ ਦੁੱਧੂ ਪੀ ਕੇ ਨਾ ਤੇ ਸੋ ਜਾਓ। ਠੀਕ ਹੈ ਪੁੱਤ? ਓਕੇ?
ਅੰਕਾ
ਚੰਗਾ ਕਿਉਂਕਿ ਸਾਰੀ ਰਾਤ ਨੀਂਦ ਨਹੀਂ ਨਾ ਆਈ ਤੁਹਾਨੂੰ। ਅਮਨ ਮੰਮਾ ਨਾਨੀ ਕੋਲ ਗਏ।
ਗਏ ਕਿੱਥੇ ਨੇ ਆ ਤੁਸੀਂ
ਹਾਂ ਨਾਨੀ ਕੋਲੇ।
ਉਰੇ ਆ ਮੇਰੇ ਪੁੱਤ, ਉਰੇ ਆਈ ਇੱਕ ਮਿੰਟ।
ਮਿਲ ਤਾਂ ਲਓ ਮੰਮਾ ਨੂੰ।
ਮੈਂ ਮਿਲ ਲਾਂਗੀ
ਮਿਲਣਾ ਮੇਰੇ ਪੁੱਤੂ।
ਨਾ ਮੇਰਾ ਸਿਰ ਦੁਖੀ ਹੈ
ਜਾ ਮੇਰੇ ਬੱਚਾ।
ਸੌਂ ਜਾ
ਜਾਓ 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 ਜਾਓ। ਕੀ?
ਪਾ ਕਰਕੇ ਸਿਰ ਦੁਖ ਰਿਹਾ ਮੈਂ ਕਿਹਾ ਮੇਰਾ ਬਾਲਾ
ਸਲਾਮ ਜੀ ਇੰਨਾ ਪਾਣੀ ਇੱਥੇ ਤੱਕ ਆ ਰਿਹਾ ਪਾਣੀ
ਹਾਏ ਉਰੇ ਆ।
ਸੱਚੀ ਇੰਨਾ ਮੀਂਹ ਪੈ ਗਿਆ ਸੁਨਾਮ ਪਰਨੀਤ?
ਹੋਰ ਬਾਲਾ ਨਹੀਂ ਪਿਆ ਸੁਣਾ।
ਥੱਲੇ ਥੱਲੇ ਹੋ ਜਾ ਥੱਲੇ ਹੋ ਜਾ।
ਅੱਛਾ ਜੀ।
ਉੱਪਰ ਜਾ ਯਾਰ ਥੱਲੇ ਹੋ ਜਾ।
ਫਿਰ ਥੱਲੇ ਗਿਆ
ਆਏ। ਤੇਰੀ ਓਏ ਤੇਰੀ ਓਏ।
ਦੇਖ ਲਓ ਇਹਦੀਆਂ ਮਸਤੀਆਂ। ਬੱਲੇ ਤੁਹਾਡੇ। ਓਏ ਖੜੇ ਹੋ ਜਾ ਆ ਦੇਖ ਲਓ ਇਹਨਾਂ ਦੇ ਦੋਨਾਂ ਦੇ ਕੰਮ ਦੇਖ ਲਓ ਇਹਨਾਂ ਦੇ।
ਤੂੰ ਮੇਰੇ ਥੱਲੇ ਕਿ ਮੈਂ ਦੱਸ ਮੈਂ ਤੂੰ ਮੇਰੇ ਥੱਲੇ ਕਿ ਮੈਂ ਤੇਰੇ ਥੱਲੇ? ਤੂੰ ਮੇਰੇ ਥੱਲੇ ਆ। ਤੂੰ ਥੱਲੇ ਆ ਗਿਆ ਮੇਰੇ। ਤੂੰ ਮੇਰੇ ਥੱਲੇ ਹੁਣ ਉੱਠ ਕੇ ਦਿਖਾ ਹੁਣ ਉੱਠ ਕੇ ਦਿਖਾ ਹੁਣ ਉੱਠ।
ਫਤਿਹ ਖੜੇ ਹੋ
ਉੱਤੇ ਤਾਂ ਕੋਈ ਆਣਾ ਨਹੀਂ ਮਿਲਦੀ ਕਿੱਦਾਂ ਉੱਤੇ ਹੈ
ਓਏ ਲੱਲੂਓ।
ਹਾਏ ਕਿੰਨਾ ਉੱਚਾ ਲੱਗ ਰਿਹਾ ਨਾ ਤੇ।
ਉਹ ਮੇਰਾ ਮੂੰਹ ਵਰਗਾ ਆਹ!
ਤੇਰੇ ਮੂੰਹ ਵਰਗਾ। ਤੇਰੇ ਮੂੰਹ ਵਰਗਾ।
ਪਰਨੀਤ ਆ ਦੇਖ ਲੈ। ਇਹਨਾਂ ਦੇ ਕੰਮ ਦੋਨਾਂ ਦੇ।
ਕਰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਚੰਗੀ ਤਰ੍ਹਾਂ। ਇੱਕ ਹੋਰ ਕਰ ਦੇ ਇੱਕ ਹੋਰ ਇੱਕ ਹੋਰ ਕਰ ਦੇ।
ਸ਼ਾਬਾਸ਼। ਹੋ ਵਾਹਿਗੁਰੂ।
ਤੈਨੂੰ ਛੁੱਟ ਗਿਆ ਕਦੋਂ ਪਹਿਲਾਂ?
ਅਮਨ ਸੂਟ ਸੇਲ ਹੋ ਗਿਆ?
ਕਿਹਦੇ?
ਜਿਹੜਾ ਇੱਕ ਪਰਪਲ ਜਿਹਾ ਬਣ ਗਿਆ ਸੀ ਪਿੰਕ ਕਲਰ ਬਣਾਉਣਾ ਸੀ।
ਕਿਹੜਾ?
ਇੱਕ ਮਜੰਟਾ ਨਹੀਂ ਬਣਾਉਣਾ?
ਯਾਰ ਸੂਟ ਤੇ ਆ ਵੀ ਸੋਹਣੇ ਆ ਬਣਵਾਏ ਨੇ ਕਿ ਉਹ ਨੇ? ਆਪਣਾ ਸੂਟ ਬਣਵਾਏ ਨੇ ਕਿ ਬਣੇ ਉਹ ਨੇ?
ਬਣਾਇਆ ਹੈ ਕੁੜਤਾ ਕਿਸੇ ਦਾ।
ਆਪ ਹੀ ਕਰਵਾਇਆ ਸੀ ਵਰਕ।
ਹੂੰ।
ਅੱਛਾ ਜੀ।
ਹੂੰ।
ਸਾਰੇ ਤੇਰੇ
ਨੋ ਨੋ ਕੱਪੜੇ ਨੀ ਡੇਗਣੇ ਹੈਗੇ, ਕੱਪੜੇ ਨੀ ਡੇਗਣੇ।
ਓਏ ਉੱਠ।
ਤੈਨੂੰ ਤੂੰ ਤੈਨੂੰ ਕਿਹਨੇ ਕਿਹਾ ਮੈਨੂੰ ਡੇਗਣ ਦੱਸ ਪਹਿਲਾਂ ਮੈਨੂੰ।
ਅਮਨ ਨੇ ਅਮਨ ਨੇ ਆ
ਅੱਛਾ ਪਿਆ ਫਿਰ ਇੱਥੇ ਹੁਣ ਪਿਆ ਰਹਿ ਇੱਥੇ ਪਿਆ ਰਹਿ ਹੁਣ।
ਹਾਏ ਹਾਏ ਪੱਖਾ ਵੀ ਨਹੀਂ ਚੱਲਣ ਦਿਆ।
ਪਿਆ ਰਹਿ।
ਆ ਆ ਆ
ਆ ਆ।
ਕਰ ਪਾਸੇ ਮੈਨੂੰ ਪਾਸੇ ਕਰ ਦੇ ਨਾ ਫਿਰ ਚੱਕ ਕੇ ਮੈਨੂੰ ਪਾਸੇ ਕਰ ਦੇ।
ਕਿਵੇਂ ਕਰਾਂ
ਚੁੱਕ ਫਿਰ ਮੈਨੂੰ। ਚੁੱਕ ਮੈਂ ਨਿੱਕਾ ਜਿਹਾ ਕਾਕਾ ਮੈਂ।
ਫਤਿਹ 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 ਫਤਿਹ। ਫਤਿਹ ਤੇ
ਕੁਛ ਮਿੱਠਾ ਚਾਹੀਦਾ ਹੁਣ ਤਾਂ ਮੈਨੂੰ ਖਾਣੀ ਹੈ
ਫਰਿੱਜ 'ਚ ਪਿਆ।
ਕੀ?
ਕੀ?
ਬੱਫੀ।
ਉਹ ਨਹੀਂ ਖਾਣੀ ਹੈਗੀ।
ਹੋਰ ਕੀ ਖਾਣਾ ਕਾਫੀ ਬਣਾ ਦੇ ਕੋਲਡ ਨਹੀਂ ਪਰ ਕੋਲਡ ਕਹਿੰਦਾ ਚਾਕਲੇਟ
ਚਾਕਲੇਟ ਖਾਣਾ ਜੀ ਕਰਿਆ ਨਾ ਮੈਂ ਤਾਂ ਖਾਣੀ।
ਚਾਕਲੇਟ ਉਹਨੇ ਤੇਰੇ ਬਾਪੂ ਨੇ ਮੇਰੇ ਕੋਲ ਰੱਖਿਆ ਚਾਕਲੇਟ ਬਾਹਰ।
ਖਾਣ ਨੂੰ।
ਖੁਲਾ ਦੋ।
ਨਿਕਲ ਗਿਆ ਪਰ ਲੱਤ
ਨਿਕਲ ਗਈ ਨਿਕਲ
ਹਜੇ ਕੁਛ ਨਿਕਲ
ਨਹੀਂ ਨਿਕਲੀ
ਫਤਿਹ ਫਤਿਹ ਫਤਿਹ। ਇੱਧਰ। ਉਹ ਹੈਲੋ।
ਮੇਰੇ ਤੇਰਾ ਬੈਗ ਗਿਰਨ ਲੱਗਾ ਸੀ ਬਚ ਗਿਆ
ਮੈਂ ਕੀ ਕਹਿ ਰਹੀ ਹਾਂ? ਫਿਰ ਨਿਕਲ ਜਾਓਗੇ।
ਕਿੱਸਾ ਦੇ ਦੇ ਦੋ ਤਿੰਨ। ਕਿੱਸਾ ਦੇ ਦੇ ਕਿੱਸਾ।
ਆਏ ਲੱਤ ਵੜ ਗਈ
ਪੰਗੇ ਕਾਹਤੋਂ ਲੈਣੇ ਫਿਰ ਪੰਗੇ ਕਾਹਤੋਂ ਲੈਣੇ ਫਿਰ ਮੇਰੇ ਨਾਲ? ਚੱਲ ਉਹ ਕੁਰਸੀ ਤੇ ਬਹਿ ਗਿਆ ਓਏ।
ਹਾਏ ਇਹ ਤਾਂ ਫੈਬਰਿਕ ਕਿੰਨਾ ਘੈਂਟ ਹੈ।
ਚੱਲ ਓਏ। ਆਏ ਇਹਦੇ ਨਾਲ ਦਾ ਸੂਟ ਨਹੀਂ ਲੱਭ ਰਿਹਾ ਇੱਕ ਫੇਰ ਵੀ।
ਇਹ ਵੀ ਕੁੜਤਾ ਹੈ।
ਨਾ ਇਹ ਤਾਂ ਪੂਰਾ ਸੂਟ ਹੈ।
ਇਹ ਤਾਂ ਸੂਟ ਹੈ ਨਾ ਪੂਰਾ। ਇਹਦੇ ਨਾਲ ਦੇ ਸਟਾਰਟਿੰਗ 'ਚ ਆਪਣੇ ਬਣ ਕੇ ਗਏ ਸੀ ਨਾ ਸੂਟ ਕਿੰਨੇ।
ਜਾਂ ਫਤਿਹ ਪਾਪਾ ਅੰਦਰ ਸੁੱਤੇ ਪਏ ਨੇ ਬੁਟੀਕ 'ਚ ਮੇਰੇ ਬੁਟੀਕ ਵਾਲਾ ਫੋਨ ਚੱਕ ਕੇ ਲਿਆ।
ਸਟਾਰਟਿੰਗ ਆਪਣੀ ਆਹ ਸੂਟ ਸੀਗਾ ਜਿਹੜਾ ਭੇਜਿਆ ਸੀਗਾ ਆਪਾਂ ਦੀਦੀ ਨੂੰ।
ਆਹ ਵੀ ਕਿੰਨਾ ਪਿਆਰਾ ਬਣਿਆ ਦੇਖ ਲਾਈਟ
ਡਿਜ਼ਾਈਨ ਇਹੋ ਜਿਹਾ ਸੀਗਾ। ਫੜ ਕੇ ਦਿਖਾ।
ਇੱਥੇ ਦਿਖਾ ਦੇ। ਨਹੀਂ ਫਤਿਹ ਪਹਿਲਾਂ।
ਇੱਕ ਦੀਦੀ ਕੱਲ ਦੀਦੀ ਕੱਲ ਕਿਹੜੇ ਸੂਟ ਦਿਖਾ ਰਹੀ ਸੀ?
ਫਤਿਹ ਨੋ।
ਮੱਖੀ ਹੈ।
ਮੰਮੀ ਕਹਿੰਦੀ ਸੂਟ ਬੜੇ ਸੋਹਣੇ ਦਿਖਾ ਰਹੀ ਸੀ ਤੁਹਾਨੂੰ।
ਤੁਹਾਨੂੰ ਵਧੀਆ ਸੂਟ ਦਿਖਾਏ ਉਹਨਾਂ ਨੇ
ਦਿਖਾਣਾ।
ਪਤਾ ਨਹੀਂ ਕਿਹੜੇ ਸੀਗੇ।
ਹੋਰ ਬਸ। ਬਸ ਬਸ ਰਹਿਣ ਦੇ ਤੂੰ ਟਾਈਮ ਮੁਕਾ ਦੇਗਾ।
ਦੇਖੋ ਜੀ ਇਹਦੀ ਡਿਜ਼ਾਈਨਿੰਗ ਘੇਰਾ ਸਾਰਾ।
ਫਤਿਹ ਨੋ।
ਨਹੀਂ ਮੁਕਾ ਦੇਗਾ।
ਘੈਂਟ ਬਣਿਆ ਹੋਇਆ ਫੈਬਰਿਕ ਬੜਾ ਸੌਫਟ ਹੈ।
ਪਰਨੀਤ ਉਹ ਲਈ ਬੁਟੀਕ ਵਾਲਾ ਫੋਨ ਤੇ ਆਈਫੋਨ ਚੱਕ ਕੇ ਦੋਨੇ ਫੋਨ।
ਜਿਹੜਾ ਆਪਾਂ ਗਲਤੀ ਨਾਲ ਵਾਈਟ ਨਹੀਂ ਬਣਾਤਾ ਬਿਲਕੁਲ ਹੀ। ਆਹ ਜਿਹੜਾ ਸੂਟ ਮੈਨੂੰ ਲੱਗਦਾ ਥੱਲੇ ਉਹ ਕੀਤਾ ਹੋਇਆ, ਉਹ ਐਵੇਂ ਦੇ ਕਲਰ ਦੇ ਤੇ ਬਣਾਉਣਾ ਸੀ।
ਹੂੰ। ਹੂੰ, ਬਸ ਉਹ ਕਿਹੜਾ ਪਤਾ ਸੀ।
ਮੈਂ ਤੈਨੂੰ ਕਹਿੰਦੀ ਤੇ ਰਹੀ ਹਾਂ। ਤੂੰ ਕਿਹੜਾ ਪੁੱਛਿਆ ਮੈਨੂੰ?
ਪੱਖਾ ਚਲਾਈ ਮਾੜਾ ਜਿਹਾ।
ਪਰਫੈਕਟ ਉਹਨੂੰ ਤਾਂ ਪੁੱਛਿਆ ਨਹੀਂ ਜਿਹਨੂੰ ਬੁਟੀਕ ਦੀ ਨੌਲੇਜ ਹਾਏ ਹਾਏ ਡਰਾ ਡਰਾ ਹੀ ਦਿੱਤਾ ਇਹਨੇ। ਮੈਂ ਕਿਹਾ ਪਤਾ ਨਹੀਂ ਕੀ ਹੈ। ਲਿਆਓ ਜੀ, ਮੈਂ ਉਹਨਾਂ ਨੂੰ ਪੁੱਛਾਂ ਨਮੂਨਿਆਂ ਨੂੰ ਕੀ ਕਹਿੰਦੇ ਨੇ। ਲੈ ਦੇ ਬੜਾ ਹੀ।
ਕੀ ਖਾਣਾ ਪਾਪਾ ਨੂੰ ਕਦੋਂ ਲਿਆ ਦੇਣ ਤੁਹਾਨੂੰ ਕੀ ਖਾਣਾ ਹੈ?
ਆਹ ਸਾਰਾ ਕੁਝ ਚਿੱਟਾ ਹੀ ਚਿੱਟਾ ਕੀਤਾ ਪਿਆ ਪੇਂਟ ਵੀ ਸਾਈਡਾਂ ਤੇ ਵੀ।
ਚਾਕਲੇਟ
ਕੀ ਖਾਣਾ?
ਫੜ ਦੂਰ ਫਤਿਹ ਦੂਰ ਇੱਧਰ ਰੱਖ ਲਾ ਪਨੀਤ
ਚਾਕਲੇਟ ਚਾਕਲੇਟ
ਲੈ ਹੱਦ ਹੋ ਗਈ ਚਾਕਲੇਟ ਖਾਣ ਵਾਲੀ ਚੀਜ਼ ਆ।
ਮਿੱਠਾ ਨਹੀਂ ਕੁਝ ਵੀ ਘਰੇ ਖਾਣੀ।
ਮਿੱਠਾ ਪਿਆ ਤਾਂ ਹੈਗਾ ਏ।
ਹਾਂ ਜੀ ਚਾਕਲੇਟ ਮੈਂ ਕਿਹਾ ਹੱਦ ਹੋ ਗਈ ਤੁਸੀਂ ਤਾਂ ਕਹਿੰਦੇ ਵੀ ਲੈ ਲੈ ਲੈ।
ਬਰਫੀ ਪਈ ਤਾਂ ਹੈਗੀ ਆ।
ਲੈ ਜਾਓ ਫਿਰ ਲੈ ਆਓ ਜਾਓ।
ਕੀ ਲੈ
ਦੁੱਧ ਪੀਣਾ ਕਿ ਨਹੀਂ ਮੈਨੂੰ ਬਸ ਤੁਸੀਂ ਇਹ ਦੱਸੋ। ਨਹੀਂ ਪੀਣਾ?
ਮੈਂ ਵੀ ਨਾ ਉਹਦੇ ਸਕੂਲ ਦੀ ਵੈਨ ਉਹਦੇ ਸਕੂਲ ਗਈ ਆ
ਤੁਸੀਂ ਪੀਣਾ ਦੁੱਧ?
ਉਹ ਹੁਣ ਸੀ ਬਾਕੀ
ਆਹੋ ਹੁਣ ਕਿੱਥੋਂ ਚਲੀ ਗਈ?
ਓਏ ਸੀ ਬਸ ਸਕੂਲ ਯੋ
ਚਲ ਜਾਓ ਫਿਰ। ਕੀ ਮੰਗਾਣਾ ਮੰਗਾ ਲਓ।
ਕੀ ਪਾਪੀ
ਦੇ ਦੇ ਕਿੱਦਾਂ ਭੱਜੇ ਜਾ ਰਹੇ ਨੇ। ਲਓ ਜੀ ਫਤਿਹ ਕੁਛ ਦਿਖਾ ਰਿਹਾ ਹੁਣ ਇਹ ਨਾ ਹੋਵੇ ਕਿਤੇ ਇੱਥੇ ਕਿਤੇ।
ਉਧਰ ਜਿੱਧਰ
ਕੀ ਆ ਜਾਂਦਾ ਹੁੰਦਾ?
ਕਾਪੀਰਾਈਟ
ਸਟ੍ਰਾਈਕ ਨਾ ਆ ਜੇ ਕਿਤੇ। ਫਤਿਹ ਕੁਛ ਦਿਖਾ ਰਿਹਾ ਮੈਨੂੰ ਫਤਿਹ ਕੁਛ ਦਿਖਾ ਰਿਹਾ ਮੈਨੂੰ।
ਬਹੁਤ ਘੈਂਟ ਚੀਜ਼ ਹੈ ਪਾਪਾ
ਪਾਪਾ।
ਫਤਿਹ ਕੁਛ ਦਿਖਾ ਰਿਹਾ ਮੈਨੂੰ ਪਾਪਾ ਜੀ ਤੁਸੀਂ ਇੱਧਰ ਆ ਜਾਓ। ਯਾਰ ਇਹੋ ਜਿਹੀ ਕਿਹੜੀ ਚੀਜ਼ ਹੋ ਸਕਦੀ ਹੈ? ਓ ਮਾਈ ਗॉड big sur ਬਿਗ
ਇੱਕ ਤਾਂ ਕੱਢਿਆ ਨਹੀਂ ਜਾ ਰਿਹਾ।
ਅੱਛਾ ਉਹ ਨੇ ਜੈਮਸ ਨੇ।
ਸਰਪ੍ਰਾਈਜ਼ ਬਿਗ ਸਰਪ੍ਰਾਈਜ਼ ਉਹ ਸੱਚ ਸਾਰੇ ਕਮੈਂਟਾਂ 'ਚ ਪੁੱਛਣ ਦੇ ਕਹਿੰਦੇ ਜਿਹੜਾ ਤੁਹਾਡੇ ਇੰਗਲੈਂਡ ਵਾਲੇ ਗੈਸਟ ਸੀਗੇ ਉਹ ਕਿੱਧਰ ਗਏ? ਮੈਂ ਸਾਡੇ ਇੰਗਲੈਂਡ ਵਾਲੇ ਗੈਸਟ ਮੈਨੂੰ ਲੱਗਦਾ ਆ ਕੇ ਗੁੰਮ ਹੀ ਹੋ ਗਏ ਨੇ ਇੰਡੀਆ 'ਚ ਪਤਾ ਹੀ ਨਹੀਂ ਲੱਗਿਆ ਕਿੱਧਰ ਗਏ ਨੇ। ਹਨਾ ਫਤਿਹ?
ਹੂੰ
ਉਹ ਨਾ ਕਰਵਾ ਦਈਏ ਇਸ਼ਤਿਹਾਰ ਨਾ ਛਪਵਾ ਦਈਏ ਸਾਬੀ ਭੂਆ ਗੁੰਮਸ਼ੁਦਾ।
ਹੁਣ ਅਸੀਂ ਨੇ ਫਿਰ ਹੁਣ ਉਹ ਮਤਲਬ ਛੱਡਤੀ ਆਸ ਉਮੀਦ ਆਉਣ ਦੀ।
ਨਹੀਂ ਆਸ ਉਮੀਦ ਤੇ ਨਹੀਂ ਛੱਡੀ ਹੈਗੀ ਅਜੇ। ਆਸ ਉਮੀਦ ਤੇ ਅਜੇ ਹੈਗੀ ਆ।
ਜਿਹਦੇ ਜਿਹਨਾਂ ਕੋਈ ਪਤਾ ਹੀ ਨਹੀਂਗਾ ਵੀ ਕਿੱਥੇ ਨੇ ਕਿੱਥੇ ਨਹੀਂ।
ਹੋਰ ਸਹੀ ਗੱਲ ਹੈ ਇਹ ਤਾਂ ਹੈਗਾ।
ਬਹੁਤ ਘੈਂਟ ਹੈ ਆ ਗਈ
ਕੁਛ ਵੀ ਨਹੀਂ ਦੱਸਿਆ ਨਾ ਸਾਡਾ ਫੋਨ। ਆਈਸ ਬੰਦ ਕਰਾਂ ਮੈਂ?
ਹੂੰ
ਲਓ ਜੀ ਆਈਸ ਮੈਂ ਕਰ ਲਈਆਂ ਬੰਦ।
ਰੈਡੀ ਚਲੋ ਆਪਾਂ ਗਾਇਸ
ਅਮਨ ਅਮਨ ਨੂੰ ਬੁਲਾ ਲਓ।
ਬਸ ਕੋਈ ਗੱਲ ਤੇਰੀ।
ਤੂੰ ਵੀ ਦੇਖ ਲੈ ਐਸੇ ਠੀਕ ਹੈ क्या करना ਰੈਡੀ ਸਟੈਡੀ ਇੰਡੀਆ ਥੋ
ਹੂੰ।
ਓ ਵਾਓ।
ਵੈਰੀ ਗੁੱਡ ਓ ਵਾਓ ਹਾਂ ਕ੍ਰਿਸ਼ਨ ਜੀ ਇਹ ਬਾਂਸਰੀ ਵਜਾਉਂਦੇ ਹੁੰਦੇ ਸੀਗੇ ਫਤਿਹ।
ਇਹ ਕ੍ਰਿਸ਼ਨ ਦੀ ਉਹ ਹੈ ਬਾਂਸਰੀ।
ਉਹ ਕਿੰਨੀ ਕਿੰਨੇ ਬਣਾਈ ਇਹ?
ਨਹੀਂ
ਤੁਸੀਂ? ਸੱਚੀ? ਉਹ ਬੜੀ ਸੋਹਣੀ ਬਣਾਈ ਫਤਿਹ ਨੇ ਤਾਂ। ਅਮਨ ਬੁਲਾ ਰਹੀ ਭਾਜੀ। ਓ ਵਾਓ।
ਹਾਂ।
ਫਤਿਹ ਮੰਡੇ ਨੂੰ ਕੀ ਹੈ? ਜਨਮ ਅਸ਼ਟਮੀ ਸਭ ਨੂੰ ਜਨਮ ਅਸ਼ਟਮੀ ਦੀਆਂ ਵਧਾਈਆਂ ਦੇ ਦਿਓ।
ਜਨਮਾਸ਼ਟਮੀ ਸਾਰੇ ਨੂੰ ਵਧਾਈਆਂ ਹੈਪੀ ਜਨਮਾਸ਼ਟਮੀ ਹੋਏ ਹੋਏ।
ਹੈਪੀ ਜਨਮ ਅਸ਼ਟਮੀ ਓਏ ਹੋਏ।